ਹੁਣ ਜੇ ਤੁਸੀਂ ਮੈਨੂੰ ਕੋਈ ਇਤਹਾਸ ਲਿਆ ਕੇ ਵਿਖਾਓ, ਆ ਆ ਵੇਖੋ ਜੀ ਇਤਹਾਸ 'ਚ ਲਿਖਿਆ ਹੈ, ਮੈਂ ਕਹਿੰਦਾ ਇਤਹਾਸ ਪਰੇ ਕਰ ਲੈ, ਇਹ ਬੰਦੇ ਦਾ ਲਿਖਿਆ ਹੈ। ਮੈਂ ਕਹਿੰਦਾ ਇਤਹਾਸ ਪਰੇ ਕਰ ਲੈ, ਇਹ ਬੰਦੇ ਦਾ ਲਿਖਿਆ ਹੈ। ਮੈਂ ਕਹਿੰਦਾ ਇਤਹਾਸ ਪਰੇ ਕਰ ਲੈ, ਇਹ ਬੰਦੇ ਦਾ ਲਿਖਿਆ ਹੈ। ਮੈਂ ਕਹਿੰਦਾ ਇਤਹਾਸ ਪਰੇ ਕਰ ਲੈ, ਇਹ ਬੰਦੇ ਦਾ ਲਿਖਿਆ ਹੈ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਵਿਖਾਓ।
ਗੁਰੂ ਪਿਆਰਿਓ, ਬੰਦਾ ਇਹਨੂੰ ਪੁੱਛੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਸਾਂ ਪਾਤਸ਼ਾਹੀਆਂ ਦੇ ਨਾਮ ਹੀ ਨਹੀਂ ਲਿਖੇ। ਜੇ ਕੋਈ ਸਾਨੂੰ ਦੂਜੇ ਧਰਮ ਦਾ ਆ ਕੇ ਕਵੇ ਜੀ ਵਿਖਾਓ ਜੀ, ਤੁਸੀਂ ਕਹਿੰਦੇ ਦਸ ਪਾਤਸ਼ਾਹੀਆਂ ਹੋਈਆਂ, ਗੁਰੂ ਗ੍ਰੰਥ ਸਾਹਿਬ 'ਚ ਦਸਾਂ ਪਾਤਸ਼ਾਹੀਆਂ ਦੇ ਨਾਂ ਕਿੱਥੇ ਲਿਖੇ ਨੇ? ਤੇ ਸਾਡੇ ਕੋਲੇ ਕੀ ਜਵਾਬ ਹੈ? ਜੇ ਕੋਈ ਕਵੇ ਤੁਸੀਂ ਕਹਿੰਦੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਮਹਾਰਾਜ ਨੇ, ਗੁਰੂ ਗ੍ਰੰਥ ਸਾਹਿਬ 'ਚ ਵਿਖਾਓ ਕਿੱਥੇ ਛਕਾਇਆ। ਪੰਜ ਪਿਆਰੇ ਹੋਏ, ਗੁਰੂ ਗ੍ਰੰਥ ਸਾਹਿਬ 'ਚ ਵਿਖਾਓ ਉਹਨਾਂ ਦੇ ਨਾਂ ਹੈਗੇ। ਚਾਰ ਸਾਹਿਬਜ਼ਾਦੇ ਵਿਖਾਓ, ਉਹਨਾਂ ਦੇ ਨਾਂ ਹੈਗੇ। ਬਹੁਤ ਕੁਝ ਆ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ। ਇਹ ਗੱਲ ਕਹਿਣੀ ਬਿਲਕੁਲ ਬੇਵਕੂਫੀ ਹੈ ਜੀ ਵੀ ਗੁਰੂ ਗ੍ਰੰਥ ਸਾਹਿਬ 'ਚ ਕਿੱਥੇ ਲਿਖਿਆ ਆ। ਤੇ ਆਓ ਹੁਣ ਇਹਨੂੰ ਦੱਸੀਏ, ਕਹਿੰਦਾ ਨਾ ਇਤਿਹਾਸ ਬੰਦਿਆਂ ਨੇ ਲਿਖਿਆ, ਇਹਨੂੰ ਹੁਣ ਦੱਸੀਏ ਵੀ ਇਤਿਹਾਸ ਕਿਹਨਾਂ ਨੇ ਲਿਖਿਆ ਤੇ ਕਿਹਨੇ ਲਿਖਵਾਇਆ। ਸਭ ਤੋਂ ਪਹਿਲਾਂ ਤਾਂ ਗੁਰੂ ਅੰਗਦ ਦੇਵ ਜੀ ਨੇ ਜਦੋਂ ਭਾਈ ਬਾਲੇ ਨੂੰ ਕੋਲ ਸੱਦਿਆ ਤੇ ਪੈਂਡੇ ਮੋਖੇ ਨੂੰ ਲਾ ਕੇ ਤੇ ਗੁਰੂ ਨਾਨਕ ਦੇਵ ਜੀ ਦਾ ਸਾਰਾ ਇਤਿਹਾਸ ਲਿਖਾਇਆ, ਜਿਹਨੂੰ ਕਹਿੰਦੇ ਆ ਭਾਈ ਬਾਲੇ ਵਾਲੀ ਸਾਖੀ। ਗੁਰੂ ਅੰਗਦ ਦੇਵ ਜੀ ਸੁਣਦੇ ਰਹੇ ਸਾਰਾ ਇਤਿਹਾਸ ਗੁਰੂ ਨਾਨਕ ਦੇਵ ਜੀ ਦਾ ਤੇ ਨਾਲ ਨਾਲ ਲਿਖਾਉਂਦੇ ਰਹੇ। ਜਿਵੇਂ ਗੁਰੂ ਅਰਜਨ ਦੇਵ ਜੀ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਲਿਖਾਇਆ ਨਾ ਕੋਲ ਬਹਿ ਕੇ, ਇਦਾਂ ਹੀ ਇਹ ਜਨਮ ਸਾਖੀ ਗੁਰੂ ਸਾਹਿਬ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਕੋਲ ਬਹਿ ਕੇ ਲਿਖਵਾਈ ਸੀ। ਫਿਰ ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਜੀ ਕੋਲੋਂ ਕੋਲ ਬਹਿ ਕੇ ਗੁਰੂ ਗ੍ਰੰਥ ਸਾਹਿਬ ਲਿਖਾਇਆ ਤੇ ਭਾਈ ਗੁਰਦਾਸ ਜੀ ਨੇ ਵਾਰਾਂ ਵੀ ਲਿਖੀਆਂ, ਤੇ ਜਿਹੜੀ ਗਿਆਰ੍ਹਵੀਂ ਵਾਰ ਆ ਉਸ ਵਾਰ ਦੇ ਵਿੱਚ ਚੋਣਵੇਂ ਚੋਣਵੇਂ ਸਿੱਖਾਂ ਦਾ ਇਤਿਹਾਸ ਵੀ ਭਾਈ ਗੁਰਦਾਸ ਜੀ ਨੇ ਲਿਖਿਆ ਆ। ਇਹ ਇਹਨਾਂ ਨੂੰ ਬੰਦੇ ਦੱਸਦਾ, ਬੰਦੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਲਿਖਿਆ ਤੇ ਸਿੱਖਾਂ ਦੇ ਇਤਿਹਾਸ ਲਿਖੇ ਆ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਲਾ ਕੇ ਗੁਰੂ ਗ੍ਰੰਥ ਸਾਹਿਬ ਲਿਖਵਾਇਆ, ਦਮਦਮਾ ਸਾਹਿਬ ਸਾਰਾ। ਤੇ ਤੇ ਭਾਈ ਮਨੀ ਸਿੰਘ ਜੀ ਨੇ ਵੀ ਜਨਮ ਸਾਖੀ ਲਿਖੀ ਆ ਗੁਰੂ ਨਾਨਕ ਦੇਵ ਜੀ ਦੀ। ਫਿਰ ਭਾਈ ਮਨੀ ਸਿੰਘ ਜੀ ਨੇ ਗੁਰੂ ਬਿਲਾਸ ਪਾਤਸ਼ਾਹੀ ਛੇਵੀਂ ਲਿਖਿਆ, ਸ਼ਹੀਦ ਬਿਲਾਸ ਲਿਖਿਆ ਆ, ਹਾਂਜੀ। ਤੇ ਗਿਆਨ ਰਤਨਾਵਲੀ, ਜਿਸ ਦੇ ਵਿੱਚ ਭਾਈ ਗੁਰਦਾਸ ਜੀ ਦੀ ਜਿਹੜੀ ਗਿਆਰ੍ਹਵੀਂ ਵਾਰ ਆ, ਜਿਹਦੇ ਸਿੱਖਾਂ ਦਾ ਇਤਿਹਾਸ ਆ, ਉਹਦੇ ਅਰਥ ਲਿਖੇ, ਉਹਦਾ ਟੀਕਾ ਕੀਤਾ, ਹਾਂਜੀ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਕੋਲੋਂ ਗੁਰੂ ਗ੍ਰੰਥ ਸਾਹਿਬ ਲਿਖਵਾਇਆ, ਉਦੋਂ ਬਾਬਾ ਦੀਪ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰੇ ਕੀਤੇ ਆ, ਜਿਹੜੇ ਕਿ ਚਾਰੇ ਤਖਤਾਂ ਦੇ ਉੱਤੇ ਸੁਸ਼ੋਭਿਤ ਆ। ਤੇ ਇੱਕ ਅਰਬੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖਿਆ ਸੀ, ਉਹ ਅਰਬ ਦੇਸ਼ ਨੂੰ ਭੇਜਿਆ ਸੀਗਾ।
ਫੇਰ ਭਾਈ ਮਨੀ ਸਿੰਘ ਜੀ ਨੇ ਕੱਲਾ ਇਤਿਹਾਸ ਲਿਖਿਆ ਹੀ ਨਹੀਂ, ਬੰਦ-ਬੰਦ ਕਟਵਾ ਕੇ ਇਤਿਹਾਸ ਬਣਾਇਆ ਵੀ ਆ। ਤੇ ਬਾਬਾ ਦੀਪ ਸਿੰਘ ਜੀ ਨੇ ਵੀ ਆਪਣਾ ਸੀਸ ਤਲੀ ਤੇ ਰੱਖ ਕੇ ਜੰਗ ਕਰਕੇ ਇਤਿਹਾਸ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ ਵਰਗਿਆਂ ਨੇ ਬਣਾਏ ਵੀ ਆ, ਤੇ ਇਹਨਾਂ ਨੂੰ ਇਹ ਬੰਦੇ ਦੱਸਦਾ। ਤੇ ਆਓ ਹੁਣ ਵੇਖੀਏ ਵੀ ਢੱਡਰੀਆਂ ਵਾਲਾ ਕਿੱਦਾਂ ਦੀਆਂ ਸਾਖੀਆਂ, ਕਿੱਦਾਂ ਦੀਆਂ ਗੱਲਾਂ ਜਿਹੜੀਆਂ ਸੰਗਤ ਦੇ ਵਿੱਚ ਸੁਣਾਉਂਦਾ ਆ।
ਤੇ ਜਿਹੜਾ ਬਾਹਲਾ ਹੀ ਖੁਸ਼-ਖੁਸ਼ ਰਹਿੰਦਾ ਵੀ ਕਦੇ ਦੁਖੀ ਹੋਇਆ ਵੇਖਿਆ ਹੀ ਨਹੀਂ ਇਹਨੂੰ, ਹੱਸਦਾ ਹੀ ਰਹਿੰਦਾ ਹੈ, ਪੋਜ਼ਿਟਿਵ ਰਹਿੰਦਾ ਹੈ, ਆਸ਼ਾਵਾਦੀ ਹੈ। ਇਦਾਂ ਕਰੋ, ਉਹ ਕਹਿੰਦੇ ਇਹਨੂੰ ਨਾ ਇੱਕ ਕਮਰੇ 'ਚ ਬੰਦ ਕਰ ਦੋ ਤੇ ਸਾਰਾ ਹੀ ਕਮਰਾ ਲਿੱਦ ਦਾ ਭਰ ਦੇ, ਬਦਬੂ ਆਏਗੀ, ਇਹ ਸਵੇਰ ਤੱਕ ਤੇ ਦੁਖੀ ਹੋਏਗਾ ਹੀ, ਮਾੜਾ ਮੋਟਾ ਤੇ ਮੱਥੇ ਤੇ ਵੱਟ ਪਾਊ। ਉਹਨੇ ਏਦਾਂ
ਮੈਂ ਜਲਦੀ ਨਾਲ ਦੂਜੀ ਨੈਗੇਟਿਵ ਸੋਚ ਵਾਲੀ ਗੱਲ ਸੁਣਾਦਾ ਜਿਹੜੀ ਇਹਨੇ ਕੀਤੀ ਸੀ ਇਹਨੇ ਤੇ, ਕਿਉਂਕਿ ਕਾਫੀ ਟਾਈਮ ਲਾਉਣਾ। ਇੱਕ ਕਹਿੰਦਾ ਜੀ ਨੈਗੇਟਿਵ ਸੋਚ ਵਾਲਾ ਸੀ, ਉਹਨੂੰ ਉਹਨੇ ਪਿਓ ਨੇ ਕਿਹਾ ਵੀ ਇਹਨੂੰ ਨਾ ਦੀਵਾਲੀ ਦੀ ਰਾਤ ਸੀ ਅੰਦਰ ਬੰਦ ਕਰ ਦਿਓ, ਮਠਿਆਈਆਂ ਰੱਖ ਦਿਓ, ਪਟਾਕੇ ਰੱਖ ਦਿਓ, ਫੁੱਲ ਝੜੀਆਂ ਰੱਖ ਦਿਓ, ਦੀਵੇ ਰੱਖ ਦਿਓ, ਤੇ ਇਹ ਵੇਹਨੇ ਭਲਾ ਖੁਸ਼ ਰਹਿੰਦਾ ਕਿ ਨਹੀਂ। ਤੇ ਜਦੋਂ ਸਵੇਰੇ ਦਰਵਾਜ਼ਾ ਖੋਲ੍ਹਿਆ ਤੇ ਉਹਨੂੰ ਪੁੱਛਿਆ, ਹਾਂ ਵੀ ਕਿੱਦਾਂ, ਉਹ ਬੜਾ ਔਖਾ ਅੱਗੋਂ। ਇਹਦਾ ਪਿਓ ਕਹਿੰਦਾ, ਲੈ ਤੂੰ ਪਟਾਕੇ ਚਲਾ ਲੈਣੇ ਸੀ, ਮਠਿਆਈਆਂ ਖਾ ਲੈਣੀਆਂ ਸੀ, ਦੀਵੇ ਜਗਾ ਲੈਂਦਾ, ਫੁੱਲ ਝੜੀਆਂ ਚਲਾ ਲੈਂਦਾ, ਤੂੰ ਔਖਾ ਕਿਉਂ ਆ, ਹੈਂ? ਤੇ ਉਹ ਕਹਿੰਦਾ ਜੀ ਮੈਨੂੰ ਤੇ ਮੈਂ ਮਠਿਆਈਆਂ ਖਾ ਖਾ ਸ਼ੂਗਰ ਕਰਨੀ ਸੀ, ਕਿੰਨੀ ਕੁ ਖਾ ਲੈਂਦਾ ਮੈਂ ਮਠਿਆਈ। ਤੇ ਪਟਾਕੇ ਨੂੰ ਬੰਦਾ ਪੁੱਛੇ ਵੀ ਲੋਕੀ ਕਮਰਿਆਂ ਦੇ ਵਿੱਚ ਚਲਾਉਂਦੇ ਆ। ਤੇ ਆਓ ਪਹਿਲਾਂ ਦੂਜੀ ਗੱਲ ਇਹਦੀ ਸੁਣੀਏ, ਦੂਜਾ ਪੱਖ ਇਹਨੇ ਜਿਹੜਾ ਸੁਣਾਇਆ ਪੋਜ਼ਿਟਿਵ ਸੋਚ ਵਾਲੇ ਦਾ।
ਉਹ ਕਹਿੰਦਾ ਦੂਜੇ ਕੰਨੀ ਵੇਖੀਏ ਭਲਾ ਅੱਜ ਉਹ ਭੈੜਾ ਮੂੰਹ ਬਣਾ ਕੇ ਵੀ ਸਾਰੀ ਰਾਤ ਹੀ ਲਿੱਦ 'ਚ। ਜਦੋਂ ਗਏ ਨਾ ਉਹਦਾ ਕਮਰਾ ਖੋਲਿਆ, ਉਹ ਤੇ ਲਿੱਦ 'ਚ ਸਿਰ ਫਸਾ ਕੇ ਬੈਠਾ ਲਿੱਦ 'ਚ। ਉਹ ਕਹਿੰਦਾ ਬੇਟਾ ਤੈਨੂੰ, ਕਹਿੰਦਾ ਆਜੋ ਡੈਡੀ ਆਜੋ ਪਿਤਾ ਜੀ ਅੰਦਰ ਵੜ ਜਾਓ। ਕਹਿੰਦੇ ਹੋਇਆ ਕੀ ਐ, ਤੂੰ ਇਹਦੇ ਵਿੱਚ ਇੰਨਾ ਖੁਸ਼ ਤੇ ਕੀ ਭਾਲਦਾ ਹੈ? ਕਹਿੰਦਾ ਮੈਂ ਪਿਤਾ ਜੀ ਇਹ ਭਾਲ ਰਿਹਾ ਵੀ ਜਿੱਥੇ ਇੰਨੀ ਲਿੱਦ ਹੈ ਇਹਦੇ ਵਿੱਚ ਘੋੜਾ ਵੀ ਹੋਊ, ਮੈਂ ਘੋੜਾ ਲੱਭਦਾ। ਉਹ ਖੁਸ਼ ਹੋਇਆ ਫਿਰ ਇਹ ਲਿੱਦ 'ਚ ਸਿਰ ਫਸਾ ਕੇ ਬੈਠਾ, ਉਹ ਘੋੜਾ ਲੱਭਦਾ ਹੈ। ਉਹ ਇੰਨਾ ਐਸਾ ਪੋਜ਼ਿਟਿਵ ਹੈ ਕਿ ਇਹੋ ਜਿਹੇ ਮਾਹੌਲ ਵਿੱਚ ਵੀ ਖੁਸ਼, ਉੱਥੇ ਵੀ ਘੋੜਾ ਭਾਲੇ। ਤੇ
ਤੇ ਗੁਰੂ ਪਿਆਰਿਓ ਕਹਿੰਦਾ ਇਤਿਹਾਸ ਨੂੰ ਪਰੇ ਕਰ ਲਓ, ਇਤਿਹਾਸ ਨੂੰ ਪਰੇ। ਤੇ ਐਦਾਂ ਦੀਆਂ ਗੱਪਾਂ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੁਣਾਉਂਦਾ। ਤੇ ਇਹ ਕਹਿ ਰਿਹਾ ਜੀ ਉਹ ਪੋਜ਼ਿਟਿਵ ਸੋਚ ਉਹਦੀ, ਉਹ ਲਿੱਦ 'ਚ ਵੀ ਘੋੜਾ ਲੱਭ ਰਿਹਾ। ਉਹ ਲਿੱਦ 'ਚ ਘੋੜਾ ਲੱਭਣ ਵਾਲਿਆਂ ਨੂੰ ਮੂਰਖ ਕਹਿੰਦੇ ਆ, ਜਿਵੇਂ ਕਹਾਵਤ ਆ ਵੀ ਮੂਤ 'ਚ ਮੱਛੀਆਂ ਮਾਰਦਾ। ਹਾਂਜੀ, ਉਹਨੂੰ ਸਿਆਣਾ ਤੇ ਪੋਜ਼ਿਟਿਵ ਸੋਚ ਵਾਲਾ ਨਹੀਂ ਕਹਿੰਦਾ। ਫੇਰ ਜੇ ਲਿੱਦ 'ਚ ਘੋੜਾ ਹੋਊ ਤੇ ਲਿੱਦ ਦੇ ਵਿੱਚ ਘੋੜਾ ਮਰਿਆ ਨਾ ਗੁੰਮ ਹੋ ਕੇ, ਉਹ ਜਿਹੜਾ ਸਿਰ ਫਸਾ ਕੇ ਲਿੱਦ ਦੇ ਵਿੱਚ ਬੈਠਾ, ਉਹ ਨਾ ਮਰਿਆ ਗੁੰਮ ਹੋ ਕੇ। ਇਦਾਂ ਦੀਆਂ ਗੱਪਾਂ ਗੁਰੂ ਪਿਆਰਿਓ ਇਹ ਸੰਗਤ 'ਚ ਸੁਣਾਉਣੀਆਂ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸੁਣਾਉਣੀਆਂ ਜਾਇਜ਼ ਸਮਝਦੇ ਆ? ਤੇ ਗੁਰੂ ਦੇ ਇਤਿਹਾਸ ਨੂੰ ਇਹ ਕਹਿੰਦਾ ਪਰੇ ਕਰ ਲੈ, ਪਰੇ ਕਰ ਲੈ। ਹਰਿਮੰਦਰ ਸਾਹਿਬ ਦੇ ਹੁਕਮਨਾਮੇ ਦੀ ਕਥਾ ਜਿੱਥੇ ਹੁੰਦੀ ਨਾ ਰੋਜ਼ ਮੰਜੀ ਸਾਹਿਬ, ਉੱਥੇ ਰੋਜ਼ ਸ਼ਾਮਾਂ ਨੂੰ ਇਤਿਹਾਸ ਦੀ ਕਥਾ ਵੀ ਹੁੰਦੀ ਆ। ਤੇ ਬੋਲਣ ਤੋਂ ਪਹਿਲਾਂ ਕੋਈ ਸੋਚ ਸਮਝ ਲੈਣਾ ਚਾਹੀਦਾ। ਦੀਵਾਨੀ ਦਾ ਤੈਨੂੰ ਗਿਆਨ ਨਹੀਂ, ਜੱਬਲੀਆਂ ਮਾਰੀ ਜਾਂਦਾ, ਗੱਪਾਂ ਮਹਾਰਾਜ ਦੀ ਹਜ਼ੂਰੀ 'ਚ ਸੁਣਾਈ ਜਾਂਦਾ, ਤੇ ਗੁਰੂ ਦੇ ਇਤਿਹਾਸ ਨੂੰ ਤੂੰ ਕਹਿੰਦਾ ਪਰੇ ਕਰ ਲਾ। ਫੇਰ ਤੂੰ ਕਹਿੰਦਾ ਜੀ ਮੈਨੂੰ ਮੱਸੇ ਰੰਗੜ ਦਾ ਵਾਰਸ ਬਣਾਉਂਦੇ ਆ।
ਤੁਸੀਂ ਆਪ ਤਾਂ ਤੁਸੀਂ ਬਣ ਰਹੇ ਹੋ ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਹੋਣਾਂ ਦੇ ਵਾਰਸ, ਤੇ ਮੈਨੂੰ ਬਣਾ ਰਹੇ ਹੋ ਤੁਸੀਂ ਮੱਸੇ ਰੰਗੜ ਦਾ ਵਾਰਸ।
ਤੇਰੀ ਜਾਣਕਾਰੀ ਲਈ ਦੱਸ ਦਈਏ, ਅਸੀਂ ਇਕੱਲੇ ਭਾਈ ਮਹਿਤਾਬ ਸਿੰਘ ਦੇ ਵਾਰਸ ਬਣਦੇ ਹੀ ਨਹੀਂ, ਅਸੀਂ ਹੈਗੇ ਆ। ਸਾਡੇ ਪਰਿਵਾਰ ਚੋਂ ਹੋਏ ਆ ਭਾਈ ਮਹਿਤਾਬ ਸਿੰਘ ਜੀ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ। ਉਹਨਾਂ ਦੇ ਪੋਤਰੇ ਗਿਆਨੀ ਰਤਨ ਸਿੰਘ ਜੀ ਭੰਗੂ, ਜਿਨ੍ਹਾਂ ਨੇ ਪੰਥ ਪ੍ਰਕਾਸ਼ ਲਿਖਿਆ, ਸਿੱਖ ਇਤਿਹਾਸ ਲਿਖਿਆ, ਉਹ ਸਾਡੀ ਫੈਮਿਲੀ ਚੋਂ ਹੋਏ ਆ। ਸ਼ਹੀਦ ਜਨਰਲ ਸੁਬੇਗ ਸਿੰਘ ਜੀ ਮੇਰੀ ਮੰਮੀ ਦੇ ਚਾਚਾ ਜੀ ਲੱਗਦੇ ਆ। ਤੂੰ ਦੱਸ ਵੀ ਤੂੰ ਕਿਹਦਾ ਵਾਰਸ ਆ ਜਾਂ ਕਿਹਦਾ ਵਾਰਸ ਬਣਨਾ ਚਾਹੁੰਦਾ? ਕਦੀ ਤੂੰ ਸਰੋਵਰਾਂ ਤੇ ਉਂਗਲਾਂ ਕਰਦਾ, ਕਦੀ ਤੂੰ ਗੁਰੂ ਇਤਿਹਾਸ ਨੂੰ ਕਹਿੰਦਾ ਵੀ ਪਰੇ ਕਰ ਲੋ। ਤੇਰੇ ਆਪਣੇ ਕੰਮ ਹੀ ਇਦਾਂ ਦੇ ਆ ਤੇ ਹੁਣ ਤੈਨੂੰ ਕਵੇ ਕੋਈ ਕੀ? ਸਿਆਣੇ ਕਹਿੰਦੇ ਆ, ਜਿੱਧਰ ਗਈਆਂ ਬੇੜੀਆਂ ਉੱਧਰ ਗਏ ਮਲਾਹ। ਤੇ ਮਸ਼ੀਨਰੀਆਂ ਦੀ ਬੇੜੀ 'ਚ ਤੂੰ ਬੈਠਾ ਤੇ ਹਾਲ ਤੇਰਾ ਮਸ਼ੀਨਰੀਆਂ ਵਾਲਾ ਹੀ ਹੋਣਾ। ਜਿਹੜੇ ਬੰਦੇ ਕੱਟੜ ਮਸ਼ੀਨਰੀ ਆ ਨਾ, ਜਿਹੜੇ ਹਰ ਗੱਲ ਤੇ ਕਿੰਤੂ ਕਰਦੇ ਆ, ਉਹ ਤੇਰੀ ਫੇਸਬੁੱਕ ਤੇ ਫੁੱਲ ਸਪੋਰਟ ਕਰਨ ਦੇ, ਇਹਦੇ ਤੋਂ ਸਿੱਧਾ ਸਾਬਤ ਹੁੰਦਾ ਕਿ ਮਸ਼ੀਨਰੀਆਂ ਨਾਲ ਤੂੰ ਰਲ ਗਿਆ ਆ। ਜਿਹੜੀਆਂ ਗੱਲਾਂ ਅੱਜ ਤੋਂ ਦੋ ਸਾਲ ਪਹਿਲਾਂ ਪੰਥਪ੍ਰੀਤ ਕਹਿੰਦਾ ਸੀਗਾ ਸਰੋਵਰਾਂ ਬਾਰੇ ਜਾਂ ਹੋਰ, ਉਹੀ ਕੁਝ ਤੂੰ ਅੱਜ ਬੋਲ ਰਿਹਾ ਆ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਲਿਖੇ ਆ, ਉਹਨਾਂ ਨੇ ਇਤਿਹਾਸ ਲਿਖੇ ਆ, ਉਹਨਾਂ ਨੇ ਸਿਰ ਧੜ ਦੀਆਂ ਬਾਜ਼ੀਆਂ ਵੀ ਲਾਈਆਂ, ਤੇ ਤੂੰ ਕਹਿੰਦਾ ਇਤਿਹਾਸ ਨੂੰ ਪਰੇ ਕਰ ਲੋ। ਹੈਂ, ਉਹਨਾਂ ਦੀ ਗੱਲ ਨਾ ਮੰਨੀਏ ਅਸੀਂ, ਤੇਰੀ ਗੱਲ ਮੰਨੀਏ। ਤੂੰ ਚੁਰਾਸੀ ਲੱਖ ਜੂਨ ਤੋਂ ਬਾਹਰ ਆ, ਤੂੰ ਨਰਸਿੰਘ ਦਾ ਅਵਤਾਰ ਆ ਵੀ ਤੇਰੀ ਗੱਲ ਮੰਨੀਏ? ਤੇ ਗੁਰੂ ਪਿਆਰਿਓ, ਮੈਂ ਇਸ ਵੀਡੀਓ ਦਾ ਨਾਂ ਰੱਖਿਆ ਆ ਵੀ ਗੁਰੂ ਕੀ ਸੰਗਤ ਆਪ ਫੈਸਲਾ ਕਰੇ। ਹੁਣ ਤੁਸੀਂ ਇਹਦੇ ਕੰਮ ਇੱਕ ਵਾਰੀ ਨਿਰਪੱਖ ਹੋ ਕੇ ਆਪ ਵੇਖ ਲਓ, ਸੋਚ ਲਓ ਇੱਕ ਵਾਰੀ ਬਹਿ ਕੇ ਵੀ ਇਹ ਕਰ ਕੀ ਕੁਝ ਰਿਹਾ, ਕੀ ਇਹ ਸਿੱਖੀ ਦਾ ਪ੍ਰਚਾਰ ਕਰ ਰਿਹਾ ਕਿ ਸਿੱਖੀ ਨੂੰ ਢਾਹ ਲਾਉਣ ਵਾਲੀਆਂ ਗੱਲਾਂ ਕਰ ਰਿਹਾ। ਇੱਕ ਗੱਲ ਗੁਰੂ ਪਿਆਰਿਓ ਯਾਦ ਰੱਖਿਓ, ਕੋਈ ਸਮਾਂ ਸੀਗਾ ਨਰਕ ਧਾਰੀਏ ਵੀ ਰਾਧਾ ਸੁਆਮੀ ਦੂਜੇ ਤੀਜੇ ਸਿੱਖੀ ਦਾ ਹੀ ਇੱਕ ਅੰਗ ਹੁੰਦੇ ਸੀਗੇ, ਪਰ ਉਹਨਾਂ ਨੇ ਕੰਮ ਇਦਾਂ ਦੇ ਕੀਤੇ, ਉਹਨਾਂ ਨੂੰ ਪੰਥ ਚੋਂ ਛੇਕਣਾ ਪਿਆ। ਪਰ ਉਹਨਾਂ ਦੇ ਚੇਲੇ ਇੰਨੇ ਅੰਨੇ ਹੋਏ ਸੀਗੇ, ਉਹ ਸਿੱਖੀ ਨਾਲ ਨਹੀਂ ਜੁੜੇ, ਉਹਨਾਂ ਦੀ ਦੇਹ ਨਾਲ ਹੀ ਜੁੜੇ ਰਹੇ। ਤੇ ਬਾਹਲੇ ਜਿਹੜੇ ਇਹਦੇ ਢੱਡਰੀਆਂ ਵਾਲੇ ਦੇ ਵੀ ਚੇਲੇ ਆ, ਇਹਦੀ ਦੇਹ ਨਾਲ ਜੁੜੇ ਆ, ਸਿੱਖੀ ਨਾਲ ਨਹੀਂ ਜੁੜੇ, ਸਿੱਖ ਇਤਿਹਾਸ ਨਾਲ ਨਹੀਂ ਜੁੜੇ, ਸਿੱਖੀ ਨੂੰ ਨਹੀਂ ਸਮਝ ਰਹੇ ਉਹ ਸਿੱਖੀ ਕੀ ਹੈ। ਤੇ ਇਸ ਕਰਕੇ ਸਾਵਧਾਨ ਹੋਵੋ ਤੇ ਤੁਸੀਂ ਆਪ ਫੈਸਲਾ ਲਵੋ ਵੀ ਇਹ ਹੁਣ ਜਾ ਕਿੱਧਰ ਨੂੰ ਰਿਹਾ ਆ ਤੇ ਇਹਦਾ ਆਉਣ ਵਾਲਾ ਭਵਿੱਖ ਸਿਆਣੇ ਬੰਦੇ ਨੂੰ ਤੇ ਦਿਖ ਜਾਂਦਾ ਆ, ਤੁਹਾਨੂੰ ਨਹੀਂ ਦਿਸਦਾ ਤੇ ਕੁਝ ਨਹੀਂ ਕਹਿ ਸਕਦੇ ਜੀ। ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।